ਬੇਅਦਬੀ ਕਾਨੂੰਨ ਦੀ ਤਾਂ ਗੱਲ ਬਹੁਤ ਦੂਰ ਦੀ ਹੈ, ਪਰ ਜਿਹੜੀਆਂ ਆਉਣ ਵਾਲੀਆਂ ਸੰਗਤਾਂ ਸੀਗੀਆਂ ਉਹਨਾਂ ਦੇ ਲਈ ਪਾਣੀ ਦੀ ਜਿਹੜੀ ਦੇ ਪ੍ਰਬੰਧ ਵੀ ਨਹੀਂ ਹੈਗੇ ਔਰ ਪਾਣੀ ਦੀ ਸਪਲਾਈ ਬੰਦ ਕਰ ਦਿੱਤੀ ਗਈ ਹੈ। ਦੀ ਸਪਲਾਈ ਇੱਥੇ ਬੰਦ ਹੋ ਚੁੱਕੀ ਹੈ ਜੀ।
ਹਾਂਜੀ, ਪਾਣੀ ਦੀ ਸਪਲਾਈ ਬੰਦ ਹੈ। ਪਿਛਲੀ ਵਾਰ ਵੀ ਇਹਨਾਂ ਨੂੰ ਕਹਿ ਕਹਿ ਕੇ, ਅਧਿਕਾਰੀਆਂ ਨੂੰ, ਕਮੇਟੀ ਵਾਲਿਆਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਕਹਿ ਕਹਿ ਕੇ ਅਸੀਂ ਮਤਲਬ ਕਿ ਥੱਕ ਗਏ ਸਾਂ। ਇਹਨਾਂ ਨੇ ਪਾਣੀ ਸਾਨੂੰ ਸਵੇਰੇ ਚਲਾ ਕੇ ਮੁੜ ਕੇ ਬੰਦ ਕਰਤਾ ਜਦੋਂ ਸੰਗਤ ਆਉਣੀ ਸ਼ੁਰੂ ਹੋਈ। ਇਹ ਹਰ ਵਾਰੀ ਇਹਨਾਂ ਦੀ ਇਹੋ ਹੀ ਸਾਜ਼ਿਸ਼ ਰਹਿੰਦੀ ਹੈ ਵੀ ਇੱਥੇ ਸੰਗਤ ਆਈ ਦਾ ਤਿਰਸਕਾਰ ਕਰੀਏ, ਅਸੀਂ ਅਨਾਦਰ ਕਰੀਏ, ਸੰਗਤ ਮੁੜ ਕੇ ਇੱਥੇ ਇਕੱਠੀ ਨਾ ਹੋਏ, ਆਏ ਨਾ। ਸਰਕਾਰ ਦੀ ਬੜੀ ਵੱਡੀ ਨਾਕਾਮੀ ਹੈ, ਨਲਾਇਕੀ ਹੈ ਸਮਝਾਂਗੇ, ਬੇਸ਼ਰਮ ਹੋ ਚੁੱਕੇ ਨੇ ਸਾਰੇ ਹੀ। ਵੀ ਅਸੀਂ ਬੇਨਤੀ ਕਰਾਂਗੇ ਤੁਹਾਨੂੰ ਪੱਤਰਕਾਰਾਂ ਨੂੰ ਵੀ, ਸਾਰੀ ਸੰਗਤ ਨੂੰ ਵੀ, ਵੀ ਵੱਧ ਚੜ੍ਹ ਕੇ ਇੱਥੇ ਪਹੁੰਚੋ ਤੇ ਸਰਕਾਰ ਦੇ ਸਿਰ ਦੇ ਵਿੱਚ ਜੁੱਤੀਆਂ ਮਾਰੋ ਰੱਜ ਕੇ, ਕਿਉਂਕਿ ਸਾਨੂੰ ਹਰ ਵਾਰੀ ਜ਼ਲੀਲ ਕਰਦੇ ਨੇ ਸਿੱਖਾਂ ਨੂੰ।
ਸਰਕਾਰਾਂ ਨੇ ਆ ਤਾਂ ਸਰਕਾਰ ਜਿਹੜਾ ਕਹਿੰਦੇ ਬਦਲਾਅ ਲੈ ਕੇ ਆਊਗਾ, ਇਹਨਾਂ ਦਾ ਜਮਾਂ ਹੀ ਪੱਟੀ ਮੇਸੇ ਕਰਤੀ।
ਮੁਗਲਾਂ ਦੇ ਸਮੇਂ ਦੇ ਵਿੱਚ ਸੁਣੀਆਂ ਸੀ, ਇਤਿਹਾਸ ਪੜ੍ਹਦੇ ਸੀ ਵੀ ਸਿੰਘਾਂ ਦੇ ਲਈ ਆਹ ਕਰਤਾ ਉਹਨਾਂ ਨੇ। ਫਿਰ ਮੈਂ ਅੰਗਰੇਜ਼ਾਂ ਦੇ ਸ਼ਾਸਨ ਦੌਰਾਨ ਵੀ ਕਈ ਘਟਨਾਵਾਂ, ਕਾਮਾਗਾਟਾ ਮਾਰੂ ਦੀ ਹੋਈ, ਜਹਾਜ਼ ਰੁਕਿਆ ਉੱਥੇ, ਉਹਨਾਂ ਦਾ ਰਸਦਾ ਪਾਣੀ ਸਭ ਕੁਝ ਬੰਦ ਕਰਤਾ ਜੀ ਸਰਕਾਰਾਂ ਨੇ। ਤੇ ਇਹ ਤਾਂ ਸਾਡੇ ਆਪਣੇ ਆਪਣੇ ਵਰਗੇ ਦਿਖਦੇ ਆ, ਫਤਿਹ ਬੁਲਾ ਕੇ ਗੱਲ ਕਰਦੇ ਆ, ਤੇ ਇਹਨਾਂ ਨੇ ਆਹ ਕੰਮ ਕੀਤਾ।
ਕਿਹੜਾ ਲੀਡਰ ਕਿੱਥੋਂ ਲੱਭੀਏ, ਕਿਹਨੂੰ ਲੱਭੀਏ, ਕਿਹਦਾ ਤੇ ਯਕੀਨ ਕਰੀਏ? ਪੱਗਾਂ ਵਾਲਿਆਂ ਤੇ ਹੀ ਸਾਡਾ ਤਾਂ ਵਿਸ਼ਵਾਸ ਹੀ ਉੱਠ ਗਿਆ ਅਸਲ 'ਚ। ਤੇ ਜਿਹਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਇਹ ਭੋਗਾਂ ਜੋਗਾ ਹੀ ਰੱਖ ਲਿਆ, ਵਿਆਹਾਂ ਸ਼ਾਦੀਆਂ ਜੋਗਾ ਰੱਖ ਲਿਆ। ਨੌਜਵਾਨ ਮੁੰਡਾ ਮਰਿਆ ਜਵੰਦਾ, ਸਾਨੂੰ ਦੁੱਖ ਆ ਉਹਦਾ, ਪਰ Facebook ਭਰਤੀ ਸਾਨੂੰ ਇੰਨਾ ਦੁੱਖ ਆ। ਪੰਜ ਸਰੂਪ ਸਾਡੇ ਅਗਨ ਭੇਟ ਹੋ ਗਏ, ਕੋਈ ਖਬਰ ਨਹੀਂ ਚੱਲੀ, ਕਿਸੇ ਨੇ ਹਾਂ ਦਾ ਨਾਅਰਾ ਨਹੀਂ ਬੋਲੇ। ਹੁਣ ਆਹ ਬੰਦਾ ਕਾਹਦੇ ਲਈ ਬੈਠਾ? ਸਾਡੇ ਸਿੱਖ ਜਥੇਬੰਦੀਆਂ ਵੀ ਕੀ ਕਰਦੀਆਂ ਨੇ?
ਅੱਜ ਵੀ ਪਿਛਲੀ ਵਾਰ ਵੀ ਦੇਖਿਆ ਜੀ ਅਸੀਂ, ਜਿਹੜੇ ਅਸੀਂ ਸਤਿਕਾਰ ਕਰਦੇ ਸਾਰੇ ਧਰਮਾਂ ਦੇ ਲਈ ਮੋਰਚਾ ਇਹ ਆਉਣਾ ਚਾਹੀਦਾ। ਪਿਛਲੀ ਵਾਰ ਸਟੇਜ ਦੇ ਉੱਤੇ ਹਿੰਦੂ ਆਗੂ ਸੀਗੇ, ਸਾਰੇ ਧਾਰਮਿਕ ਆਗੂ, ਸਾਡਾ ਨਾ ਕੋਈ ਨਹੀਂ ਸਾਡਾ ਆਗੂ ਜੀ ਸੀਗਾ ਸੀ।
ਦੀ ਮੱਤ ਮਾਰੀ ਜਾ ਚੁੱਕੀ ਹੈ। ਜਿਹੜੇ ਸਾਡੀਆਂ ਉਮਰਾਂ ਦੇ ਲੋਕ ਨੇ, ਇਹਨਾਂ ਨੂੰ ਤਾਂ ਬਿਲਕੁਲ ਇੱਕ ਧੇਲੇ ਦੀ ਅਕਲ ਨਹੀਂ ਰਹੀ ਹੈਗੀ। ਇੰਨੀ ਕੁ ਅਕਲ ਕੰਮ ਕਰਨੀ ਚਾਹੀਦੀ ਏ ਭਈ ਦੇਹਧਾਰੀ ਗੁਰੂ ਨੂੰ ਸਾਡੇ ਗੁਰੂ ਖਤਮ ਕਰਕੇ ਗਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਸ਼ਬਦ ਗੁਰੂ ਦੇ ਲੜ ਲਾਇਆ। ਅਸੀਂ ਅੱਜ ਸ਼ਬਦ ਗੁਰੂ ਨੂੰ ਪਛਾਣਦੇ ਨਹੀਂ, ਦੇਹਧਾਰੀ ਬੰਦਿਆਂ ਦੇ ਮਗਰ ਫੇਰ ਭੱਜੇ ਫਿਰਨੇ ਆ। ਕੋਈ ਕਾਰਾਂ ਦਿੰਦਾ ਕਰੋੜਾਂ ਕਰੋੜਾਂ ਦੀਆਂ, ਕੋਈ ਕੁਛ ਕਰਦਾ ਜੀ, ਕੋਈ ਕੁਛ ਕਰਦਾ, ਲੇਕਿਨ ਸਾਡੇ ਗੁਰੂ ਵਾਸਤੇ ਸਾਡੇ ਕੋਲ 10 ਮਿੰਟ ਵਾਸਤੇ ਵੀ ਟਾਈਮ ਨਹੀਂ ਹੈ।
ਇਹ ਧਾਰਮਿਕ ਆਗੂ ਸਾਡੇ ਪ੍ਰਚਾਰਕ ਕਿੱਥੇ ਗਏ ਜੀ, ਜਿਨ੍ਹਾਂ ਦੇ ਇੱਕ ਪੋਸਟਰ ਲੱਗਣ ਤੇ ਲੱਖਾਂ ਦੀ ਸੰਗਤ ਇਕੱਠੀ ਹੋ ਜਾਂਦੀ? ਉਹਨਾਂ ਦੀਆਂ ਜ਼ਬਾਨਾਂ ਨੂੰ ਕੀ ਦੰਦਲਾਂ ਪੈ ਗਈਆਂ ਜੀ? ਉਹ ਇੱਕ ਵਾਰ ਕਹਿ ਨਹੀਂ ਸਕਦੇ ਵੀ ਭਾਈ ਉੱਥੇ ਪੁੱਜੋ, ਗੁਰੂ ਦੇ ਲਈ ਪੁੱਜੋ, ਉੱਥੇ ਅਸੀਂ ਵੀ ਆ ਰਹੇ ਆ? ਉਹ ਵੀ ਨਹੀਂ ਆਏ ਜੀ। ਪੈਸੇ ਇਕੱਠੇ ਕਰਨ ਵਾਲਾ ਹੋਇਆ ਫਿਰ ਧਿਆਨ ਪ੍ਰਚਾਰਕਾਂ ਦਾ ਵੀ ਜੀ।
ਪ੍ਰਚਾਰਕ ਸਾਡੇ ਵਿਕ ਚੁੱਕੇ ਨੇ ਜੀ, ਪ੍ਰਚਾਰਕਾਂ ਦੇ ਪੱਲੇ ਹੀ ਨਹੀਂ ਰਿਹਾ ਕੁਛ। ਅਸਲੀ ਪ੍ਰਚਾਰ ਸੰਤ ਜਰਨੈਲ ਸਿੰਘ ਤੋਂ ਮੇਰੇ ਹਿਸਾਬ ਨਾਲ ਬਾਅਦ 'ਚ ਕੋਈ ਸਾਡਾ ਲੀਡਰ ਹੋਇਆ ਹੀ ਨਹੀਂ ਜੀ ਹੈਗਾ।
ਸਮਾਣਾ ਵਿਖੇ ਅੱਜ ਯਾਨੀ ਕਿ 12 ਅਕਤੂਬਰ ਨੂੰ ਵੱਡੇ ਇਕੱਠ ਦੀ ਕਾਲ ਹੈ, ਕਿਉਂਕਿ 12 ਅਕਤੂਬਰ ਨੂੰ ਅੱਜ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਟਾਵਰ ਤੇ ਬੈਠਿਆਂ ਨੂੰ ਇੱਕ ਸਾਲ ਪੂਰਾ ਹੋ ਚੁੱਕਾ ਹੈ। ਮੰਗ ਉਹੀ ਹੈ, ਬੇਅਦਬੀ ਖਿਲਾਫ ਕਾਨੂੰਨ। ਅੱਜ ਬਹੁਤ ਵੱਡਾ ਇਕੱਠ ਇੱਥੇ ਹੋਣਾ ਤੇ ਇੱਥੇ ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ ਜਾਂ ਸਰਕਾਰ ਦੀ ਇੱਕ ਨਲਾਇਕੀ ਸਾਹਮਣੇ ਆਈ ਹੈ ਕਿ ਰੂਟੀਨ ਦੇ ਵਿੱਚ ਤਾਂ ਪਾਣੀ ਇੱਥੇ ਚੱਲਦਾ ਰਹਿੰਦਾ ਸੰਗਤਾਂ ਦੇ ਲਈ, ਬੇਅਦਬੀ ਕਾਨੂੰਨ ਦੀ ਤਾਂ ਗੱਲ ਬਹੁਤ ਦੂਰ ਦੀ ਹੈ, ਪਰ ਜਿਹੜੀਆਂ ਆਉਣ ਵਾਲੀਆਂ ਸੰਗਤਾਂ ਸੀਗੀਆਂ ਉਹਨਾਂ ਦੇ ਲਈ ਪਾਣੀ ਦੀ ਜਿਹੜੀ ਦੇ ਪ੍ਰਬੰਧ ਵੀ ਨਹੀਂ ਹੈਗੇ ਔਰ ਪਾਣੀ ਦੀ ਸਪਲਾਈ ਬੰਦ ਕਰ ਦਿੱਤੀ ਗਈ ਹੈ। ਸਿੰਘ ਸਾਹਿਬ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਪਾਣੀ ਦੀ ਸਪਲਾਈ ਇੱਥੇ ਬੰਦ ਹੋ ਚੁੱਕੀ ਹੈ ਜੀ?
ਹਾਂਜੀ, ਪਾਣੀ ਦੀ ਸਪਲਾਈ ਬੰਦ ਹੈ। ਅਸੀਂ ਪਿਛਲੀ ਵਾਰ ਵੀ ਇਹਨਾਂ ਨੂੰ ਕਹਿ ਕਹਿ ਕੇ, ਅਧਿਕਾਰੀਆਂ ਨੂੰ, ਕਮੇਟੀ ਵਾਲਿਆਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਕਹਿ ਕਹਿ ਕੇ ਅਸੀਂ ਮਤਲਬ ਕਿ ਥੱਕ ਗਏ ਸਾਂ। ਇਹਨਾਂ ਨੇ ਪਾਣੀ ਸਾਨੂੰ ਸਵੇਰੇ ਚਲਾ ਕੇ ਮੁੜ ਕੇ ਬੰਦ ਕਰਤਾ ਜਦੋਂ ਸੰਗਤ ਆਉਣੀ ਸ਼ੁਰੂ ਹੋਈ। ਇਹ ਹਰ ਵਾਰੀ ਇਹਨਾਂ ਦੀ ਇਹੋ ਹੀ ਸਾਜ਼ਿਸ਼ ਰਹਿੰਦੀ ਹੈ ਵੀ ਇੱਥੇ ਸੰਗਤ ਆਈ ਦਾ ਤਿਰਸਕਾਰ ਕਰੀਏ, ਅਸੀਂ ਅਨਾਦਰ ਕਰੀਏ, ਸੰਗਤ ਮੁੜ ਕੇ ਇੱਥੇ ਇਕੱਠੀ ਨਾ ਹੋਏ, ਆਏ ਨਾ, ਵੀ ਇੱਥੇ ਪ੍ਰਬੰਧ ਕੋਈ ਨਹੀਂ ਹੈਗਾ ਜੀ। ਇਸ ਕਰਕੇ ਇਹ ਹਰ ਵਾਰੀ ਸਾਡੇ ਮੋਰਚੇ ਨੂੰ ਅਸਫਲ ਕਰਨਾ ਚਾਹੁੰਦੇ ਨੇ। ਪਰ ਇਹਨਾਂ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਸਾਡੀ ਜਿਹੜੀ ਸੰਗਤ ਹੈ, ਇਹ ਤੱਤੀਆਂ ਲੋਹਾਂ ਦੇ ਉੱਤੇ ਵੀ ਬਹਿ ਕੇ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੈ ਭਈ ਹਰ ਪੱਖੋਂ ਆਪਣੇ ਸਿਦਕ ਦੇ ਵਿੱਚ, ਸਬਰ ਦੇ ਵਿੱਚ ਰਹਿ ਕੇ ਆਪਣਾ ਕਾਰਜ ਕਰਦੇ ਜਾਣਾ ਹੈ ਤੇ ਸਾਡਾ ਇਹ ਜਿਹੜਾ ਮੋਰਚੇ ਵਾਲਾ ਕਾਰਜ ਇਹ ਸਫਲਾ ਹੋਵੇਗਾ। ਪਰ ਸਰਕਾਰ ਦੀ ਬੜੀ ਵੱਡੀ ਨਾਕਾਮੀ ਹੈ, ਨਲਾਇਕੀ ਹੈ ਸਮਝਾਂਗੇ, ਬੇਸ਼ਰਮ ਹੋ ਚੁੱਕੇ ਨੇ ਸਾਰੇ ਹੀ। ਇਹ ਜਿਹੜਾ ਮੋਰਚਾ ਲੱਗਾ ਸਾਰੇ ਧਰਮਾਂ ਦੇ ਵਾਸਤੇ ਸਾਂਝਾ ਲੱਗਾ ਤੇ ਕੋਈ ਭਾਵੇਂ ਕਿਸੇ ਵੀ ਧਰਮ ਦਾ ਹੈ, ਉਹ ਹਰ ਇੱਕ ਮਹਿਕਮੇ ਦੇ ਵਿੱਚ ਕੰਮ ਕਰਦਾ ਹੈ, ਪ੍ਰਸ਼ਾਸਨ ਦੇ ਵਿੱਚ ਵੀ ਕੰਮ ਕਰਦੇ ਨੇ, ਕਮੇਟੀ ਦੇ ਵਿੱਚ ਵੀ ਕੰਮ ਕਰਦੇ ਨੇ। ਕੋਈ ਕਿਸੇ ਧਰਮ ਦਾ ਕੋਈ ਨਹੀਂ ਸਤਿਕਾਰ ਕਰਦਾ। ਮੈਂ ਤੇ ਇਹ ਗੱਲ ਆਖਾਂਗਾ, ਜੇ ਸਤਿਕਾਰ ਕਰਦੇ ਹੋਣ ਤੇ ਸਾਰਿਆਂ ਦਾ ਇੱਥੇ ਫਰਜ਼ ਬਣਦਾ ਹੈ ਸੇਵਾ ਕਰਨ ਦਾ, ਆਪਣੇ ਵੱਲੋਂ ਯੋਗਦਾਨ ਪਾਉਣ ਦਾ। ਇਹ ਹਰ ਵਾਰੀ ਅਸੀਂ ਕੱਲ੍ਹ ਵੀ ਆ ਵੇਖੋ ਪਿੰਡ ਵਾਲਿਆਂ ਨੂੰ ਕਹਿ ਕੇ ਟੈਂਕੀ ਮੰਗਵਾਈ ਹੈ ਪਾਣੀ ਦੀ, ਨਹੀਂ ਤੇ ਸਾਨੂੰ ਸਵੇਰ ਦਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ, ਬਿਲਕੁਲ ਖਾਲੀ ਆ ਅਸੀਂ ਪਾਣੀ ਤੋਂ ਹਰ ਵਾਰੀ।
ਹੁਣ ਜਿਨ੍ਹਾਂ ਸੰਗਤਾਂ ਨੇ ਬਾਥਰੂਮ ਵਗੈਰਾ ਯੂਜ਼ ਕਰਨੇ ਜੀ, ਵਰਤਣੇ ਆ, ਉਹ
ਉਹ ਬੇਕਾਰ ਹੈ ਜੀ। ਬਾਥਰੂਮ ਦਾ ਵੀ ਤੁਸੀਂ ਹਾਲ ਵੇਖੋ ਜਾ ਕੇ, ਗੰਦਗੀ ਪਈ ਹੈ, ਮੁਸ਼ਕ ਆਉਂਦੀ ਹੈ ਜੀ ਬਿਲਕੁਲ। ਉਦਣ ਦਾ ਹੀ ਬਾਥਰੂਮ ਦਾ ਤੇ ਬੁਰਾ ਹਾਲ ਹੈ। ਜਿਹੜੇ ਸਾਡੇ ਕਰਿੰਦੇ ਵੀ ਇੱਥੇ ਰਹਿੰਦੇ ਨੇ, ਆਗੂ ਨੇ ਵਿਚਾਰੇ, ਉਹ ਵੀ ਬੜੀ ਭੈੜੀ ਹਾਲਤ ਦੇ ਨਾਲ ਬਾਥਰੂਮ ਜਾਂਦੇ ਨੇ। ਬਹੁਤ ਜ਼ਿਆਦਾ ਪਰੇਸ਼ਾਨੀ ਹੈ ਸਾਨੂੰ ਇਸ ਗੱਲ ਦੀ। ਸਰਕਾਰ ਦੇ ਵੱਲੋਂ ਜਾਂ ਸ਼ਹਿਰ ਵਾਸੀ ਅਧਿਕਾਰੀ ਨੇ ਜਿਹੜੇ ਵੱਡੇ, ਇਹਨਾਂ ਵੱਲੋਂ ਸਾਨੂੰ ਕੋਈ ਸਹਿਯੋਗ ਨਹੀਂ ਮਿਲ ਰਿਹਾ ਜੀ ਬਿਲਕੁਲ ਵੀ। ਅੱਗੇ ਪਿੱਛੇ ਦੀ ਗੱਲ ਛੱਡੋ, ਜਦੋਂ ਸੰਗਤ ਇਕੱਠੀ ਹੁੰਦੀ ਹੈ ਇੱਥੇ ਆਉਣ ਵਾਸਤੇ, ਉਦੋਂ ਵੀ ਸਾਨੂੰ ਇਹ ਬਿਲਕੁਲ ਨਜ਼ਰਅੰਦਾਜ਼ ਕਰਦੇ ਨੇ, ਸਾਡਾ ਕੋਈ ਖਿਆਲ ਨਹੀਂ ਕਰਦੇ। ਸਾਨੂੰ ਆ ਕੇ ਇੱਥੇ ਅਧਿਕਾਰੀ ਕਹਿ ਕੇ ਵੀ ਗਏ ਪ੍ਰਸ਼ਾਸਨ ਵਾਲੇ ਵੀ ਬਾਬਾ ਜੀ ਸਾਡੇ ਲਾਇਕ ਸੇਵਾ ਦੱਸਿਆ ਜੇ ਜਿਹੜੀ ਵੀ ਕੋਈ ਹੋਈ, ਪਰ ਅਸੀਂ ਉਹਨਾਂ ਨੂੰ ਪਰਸੋਂ ਦੇ ਹੀ ਕਹਿ ਰਹੇ ਹਾਂ ਵੀ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਾ ਆਏ। ਕੱਲ੍ਹ ਇੱਥੇ ਪਾਰਕ ਦੀ ਸਫਾਈ ਕਰਨੀ ਸੀ, ਉਦੋਂ ਵੀ ਅਸੀਂ ਇਹਨਾਂ ਦੇ ਤਰਲੇ ਕਰ ਕਰਕੇ ਕਹਿ ਕੇ ਵੀ ਸੰਗਤ ਆਉਣੀ ਭਾਈ, ਸਾਨੂੰ ਪਾਰਕ ਦੀ ਸਫਾਈ ਚਾਹੀਦੀ ਏ, ਉਹ ਵੀ ਨਹੀਂ ਕੀਤੀ। ਪਿਛਲੀ ਵਾਰੀ ਦੀਆਂ ਜਿਹੜੀਆਂ ਇੱਥੇ ਖਾਣੇ ਵਾਸਤੇ, ਲੰਗਰ ਛਕਣ ਵਾਸਤੇ ਪਲੇਟਾਂ ਸਨ, ਉਹ ਵੀ ਪਈਆਂ ਸਨ, ਉਹ ਵੀ ਕੱਲ੍ਹ ਅਸੀਂ ਸਾੜੀਆਂ ਨੇ, ਅੱਗ ਲਾ ਕੇ ਚੁੱਕੀਆਂ ਨੇ। ਇਹਨਾਂ ਦੇ ਵੱਲੋਂ ਨਹੀਂ ਖਿਆਲ ਕੀਤਾ ਜਾਂਦਾ ਹੈਗਾ ਬਿਲਕੁਲ ਵੀ। ਅਸੀਂ ਇਸ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ, ਬਹੁਤ ਤੰਗ ਆ ਵੀ ਸਰਕਾਰ ਜਾਣ ਬੁੱਝ ਕੇ ਪੰਜਾਬ ਦਾ ਜਿਹਨੂੰ ਅਸੀਂ ਆਗੂ ਚੁਣਿਆ ਮੁੱਖ ਮੰਤਰੀ ਸਾਹਿਬ, ਉਹ ਇਸ ਪਾਸੇ ਕਿਉਂ ਨਹੀਂ ਧਿਆਨ ਦੇ ਰਹੇ? ਇੱਥੇ ਨਹੀਂ ਆਉਣਾ ਨਾ ਆਉਣ, ਲੇਕਿਨ ਸੰਗਤ ਦਾ, ਪੰਜਾਬੀਆਂ ਦਾ ਸਤਿਕਾਰ ਤੇ ਕਰਨ। ਉਹ ਜਦੋਂ ਇੱਥੇ ਇਕੱਠੇ ਹੁੰਦੇ ਨੇ, ਉਹਨਾਂ ਨੂੰ ਵੇਖਣ ਵੀ ਇਹ ਸਾਡੇ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੇ ਸਾਨੂੰ ਚੁਣਿਆ, ਸਾਨੂੰ ਆਪਣੀ ਆਵਾਜ਼ ਬਣਾਇਆ ਤੇ ਅਸੀਂ ਅੱਜ ਇਹਨਾਂ ਦਾ ਤਿਰਸਕਾਰ ਕਰ ਰਹੇ ਹਾਂ, ਅਨਾਦਰ ਕਰ ਰਹੇ ਹਾਂ। ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੇ ਵਾਸਤੇ। ਵਾਰ-ਵਾਰ ਅਸੀਂ ਕਵਾਂਗੇ, ਸਾਨੂੰ ਅੱਗੇ ਵੀ ਜਿਹੜਾ ਇਕੱਠ ਹੋਣਾ ਉਹਦੇ ਵਿੱਚ ਵੀ ਅਸੀਂ ਬੇਨਤੀ ਕਰਾਂਗੇ ਤੁਹਾਨੂੰ ਪੱਤਰਕਾਰਾਂ ਨੂੰ ਵੀ, ਸਾਰੀ ਸੰਗਤ ਨੂੰ ਵੀ, ਵੀ ਵੱਧ ਚੜ੍ਹ ਕੇ ਇੱਥੇ ਪਹੁੰਚੋ ਤੇ ਸਰਕਾਰ ਦੇ ਸਿਰ ਦੇ ਵਿੱਚ ਜੁੱਤੀਆਂ ਮਾਰੋ ਰੱਜ ਕੇ, ਕਿਉਂਕਿ ਸਾਨੂੰ ਹਰ ਵਾਰੀ ਜ਼ਲੀਲ ਕਰਦੇ ਨੇ ਸਿੱਖਾਂ ਨੂੰ। ਸਿੱਖਾਂ ਦੇ ਨਾਂ ਤੇ, ਪੰਜਾਬ ਦੇ ਨਾਂ ਦੇ ਉੱਤੇ ਕੁਰਸੀਆਂ ਸਾਂਭਦੇ ਨੇ ਤੇ ਸਾਨੂੰ ਪੰਜਾਬ ਨੂੰ ਹੀ ਇਹਨਾਂ ਨੇ ਖਤਮ ਕਰਨ ਦੀ ਪੂਰੀ ਚਾਲ ਬਣਾਈ ਹੋਈ ਹੈ, ਸਾਜ਼ਿਸ਼ ਖੇਡੀ ਹੋਈ ਹੈ। ਹਰ ਪੱਖੋਂ ਪੰਜਾਬੀਆਂ ਨੂੰ ਇਹ ਮਿੱਟੀ ਦੇ ਵਿੱਚ ਰੋਲਦੇ ਨੇ। ਸਾਡੇ ਪੰਜਾਬੀਆਂ ਨੂੰ ਅਕਲਵਾਨ ਹੋਣਾ ਚਾਹੀਦਾ ਹੈ, ਸੁਮੱਤ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ ਇਹਨਾਂ।
ਮੈਂ ਨਹੀਂ, ਉਹ ਕਿਤੇ ਇਹ ਨਾ ਕਹਿ ਦੇਣ ਵੀ ਇਹ ਪਾਣੀ ਤਾਂ ਜੀ ਇਹ 8 ਵਜੇ ਤੱਕ ਆਉਂਦਾ, ਅੱਗੇ ਵੀ ਤਾਂ ਇੰਨੇ ਵਜੇ ਹੀ ਆਉਂਦਾ ਜੀ, ਆਪਾਂ ਤਾਂ ਇੰਨੇ ਵਜੇ ਤੱਕ ਹੀ ਦਿੰਦੇ ਆ।
ਉਹ ਅੱਗੇ ਵੀ ਜੀ ਇੱਥੇ ਜਿਹੜੀ ਆਮ ਸ਼ਹਿਰ ਦੀ ਸੰਗਤ ਆਉਂਦੀ ਹੈ, ਉਹਨਾਂ ਨੂੰ ਮਤਲਬ ਕਿ ਲੋੜ ਪੈਂਦੀ ਹੈ ਬਾਥਰੂਮ ਦੀ ਵੀ, ਪਾਣੀ ਦੀ ਵੀ, ਉਹਨਾਂ ਕਰਕੇ ਚਲਾਉਂਦੇ ਨੇ, ਸਾਡੇ ਕਰਕੇ ਨਹੀਂ ਚਲਾਉਂਦੇ। ਸਾਡੇ ਕਰਕੇ ਦੋ ਵਾਰੀ ਮੋਟਰ ਖਰਾਬ ਹੋਈ, ਜਿਹੜਾ ਇੱਥੇ ਬੋਰ ਹੋਇਆ ਉਹ ਅਸੀਂ ਕੋਲੋਂ ਪੈਸੇ ਦਿੱਤੇ, ਠੀਕ ਕਰਵਾਈ। ਹੁਣ ਜਿਹੜਾ ਉਹ ਬੋਰ ਹੀ ਇਹਨਾਂ ਨੇ ਖਤਮ ਕਰ ਦਿੱਤਾ ਹੋਇਆ, ਬਹਿ ਗਿਆ ਬੋਰ। ਕਹਿੰਦੇ ਨੇ ਉਹਦੇ ਤੇ 3-4 ਲੱਖ ਰੁਪਇਆ ਲੱਗੇਗਾ ਜੀ ਤਾਂ ਠੀਕ ਹੋਏਗਾ ਜੀ। ਉਹ ਹੁਣ ਉਦੋਂ ਦਾ ਬੋਰ ਬੰਦ ਆ, ਸਰਕਾਰੀ ਪਾਣੀ ਆਉਂਦਾ ਇੱਥੇ ਤੇ ਉਹ ਸਰਕਾਰੀ ਪਾਣੀ ਵੀ ਜਦੋਂ
ਬਾਥਰੂਮ ਯੂਜ਼ ਕਰਕੇ ਆਏ ਹੋ ਜੀ ਤੁਸੀਂ? ਤੁਸੀਂ ਜਾ ਕੇ ਆਏ ਹੋ ਬਾਥਰੂਮ ਜੀ? ਤੁਸੀਂ ਬਾਥਰੂਮ ਜਾ ਕੇ ਆਏ ਹੋ ਜੀ? ਕਿਵੇਂ ਦੀ ਹਾਲਤ ਆ ਜੀ ਅੰਦਰ ਬਾਥਰੂਮ?
ਬਹੁਤ ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ।
ਅੱਛਾ ਜੀ।
ਜਾਣ ਨੂੰ ਜੀ ਨਹੀਂ ਕਰਦਾ ਬਾਥਰੂਮ, ਇੰਨਾ ਬੁਰਾ ਹਾਲ ਆ। ਸਾਡੇ ਤਾਂ ਕੌਮ ਨੂੰ ਪਤਾ ਨਹੀਂ ਕੀ ਹੋ ਗਿਆ ਜੀ। ਅਸੀਂ ਮਲੇਰਕੋਟਲਾ ਇੱਥੇ ਆਇਆ ਨਾਰੀਕੇ ਤੋਂ ਪਿੰਡ ਤੋਂ, ਜਿੱਥੇ ਤੁਸੀਂ ਆਏ ਸੀ, ਦੀਪ ਸਿੱਧੂ ਨੇ ਝਾੜੂ ਔਰ ਕਿਰਪਾਨ ਫੜੀ ਸੀ ਉਹ ਪਿੰਡ ਤੋਂ।
ਹਾਂਜੀ ਹਾਂਜੀ
ਪਰ ਇੱਕ ਗੱਲ ਦੇਖੀ ਆ ਮੈਂ ਸਰੀ ਸਾਹਿਬ, ਦੇਖੋ ਨੌਜਵਾਨ ਮੁੰਡਾ ਮਰਿਆ ਜਵੰਦਾ, ਸਾਨੂੰ ਦੁੱਖ ਆ ਉਹਦਾ, ਪਰ Facebook ਭਰਤੀ ਸਾਨੂੰ ਇੰਨਾ ਦੁੱਖ ਆ।
ਹਾਂਜੀ ਹਾਂਜੀ।
ਪੰਜ ਸਰੂਪ ਸਾਡੇ ਅਗਨ ਭੇਟ ਹੋ ਗਏ, ਕੋਈ ਖਬਰ ਨਹੀਂ ਚੱਲੀ, ਕਿਸੇ ਨੇ ਹਾਅ ਦਾ ਨਾਰਾ ਨਹੀਂ ਬੋਲੇ। ਹੁਣ ਆਹ ਬੰਦਾ ਕਾਹਦੇ ਲਈ ਬੈਠਾ? ਸਾਡੇ ਸਿੱਖ ਜਥੇਬੰਦੀਆਂ ਵੀ ਕੀ ਕਰਦੀਆਂ ਨੇ?
ਅੱਜ ਵੀ ਪਿਛਲੀ ਵਾਰ ਵੀ ਦੇਖਿਆ ਜੀ ਅਸੀਂ, ਜਿਹੜੇ ਅਸੀਂ ਸਤਿਕਾਰ ਕਰਦੇ ਸਾਰੇ ਧਰਮਾਂ ਦੇ ਲਈ ਮੋਰਚਾ ਇਹ ਆਉਣਾ ਚਾਹੀਦਾ। ਪਿਛਲੀ ਵਾਰ ਸਟੇਜ ਦੇ ਉੱਤੇ ਹਿੰਦੂ ਆਗੂ ਸੀਗੇ, ਸਾਰੇ ਧਾਰਮਿਕ ਆਗੂ, ਸਾਡਾ ਨਾ ਕੋਈ ਨਹੀਂ ਸਾਡਾ ਆਗੂ ਜੀ ਸੀਗਾ ਸੀ।
ਵੈਸੇ ਤਾਂ ਮੈਂ ਵੀ ਵਾਰਸ ਪੰਜਾਬ ਦੇ ਪੰਚ ਪ੍ਰਧਾਨੀ ਚੋਂ ਆ ਜੀ, ਪਰ ਕੀ ਕੀ ਕਹੀਆ ਜਾਵੇ ਜੀ, ਲੀਡਰ ਨਾ ਕੁਰਸੀਆਂ ਨੂੰ ਪੈ ਗਏ। ਹੁਣ ਬਾਗੀ ਔਰ ਦਾਗੀ ਇਕੱਠੇ ਹੈ, ਕਿਹਨੂੰ ਦੇਖੋਗੇ ਤੁਸੀਂ? ਹੁਣ ਜਦੋਂ ਕੁਰਸੀਆਂ ਇਹਨਾਂ ਦੀਆਂ ਟੁੱਟ ਗਈਆਂ, ਹੁਣ ਇਹਨਾਂ ਨੇ ਆਪਦਾ ਧੜਾ ਬਣਾ ਲਿਆ। ਇੱਧਰ ਕੋਈ ਧਿਆਨ ਹੀ ਨਹੀਂ ਸਾਡਾ। ਜਿਹੜਾ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਆ, ਸਾਡਾ ਦਿਲ ਰੋਂਦਾ ਅੱਜ ਉਹਦੇ ਕੰਨੀ, ਸਾਡਾ ਕਿੱਧਰ ਨੂੰ ਚੱਲ ਪਏ ਅਸੀਂ। ਸਾਨੂੰ ਕੁਰਸੀ ਚਾਹੀਦੀ ਆ, ਕੁਰਸੀ ਨਹੀਂ ਹੈਗੀ ਤਾਂ ਮਰ ਗਏ। ਕਿਸੇ ਦਾ ਧਨ ਗਿਆ, ਉਹ ਵੀ ਮਰ ਗਿਆ। ਜਿਹੜਾ ਸਾਨੂੰ ਸਵਾਸ ਸਵਾਸ ਪਾਲਦਾ, ਉਹਦੇ ਖਾਤਰ ਉਹ ਸਿੰਘ ਬੈਠਾ।
ਮੈਂ ਕਹਿੰਦਾ ਸਾਡੀ ਕੌਮ ਦੀ ਮੱਤ ਮਾਰੀ ਜਾ ਚੁੱਕੀ ਹੈ।
ਤਾਂ ਹੀ ਅਸੀਂ ਦੁੱਖ ਪਾ ਰਹੇ ਹਾਂ ਥਲੀ ਸਾਹਿਬ।
ਜਿਹੜੇ ਸਾਡੀਆਂ ਉਮਰਾਂ ਦੇ ਲੋਕ ਨੇ, ਇਹਨਾਂ ਨੂੰ ਤਾਂ ਬਿਲਕੁਲ ਇੱਕ ਧੇਲੇ ਦੀ ਅਕਲ ਨਹੀਂ ਰਹੀ ਹੈਗੀ। ਕਿਉਂ ਮੁੰਡੇ ਜਿਹੜੇ ਨੇ ਉਹ ਬਾਹਰ ਚਲੇ ਗਏ, ਉਹਨਾਂ ਨੇ ਕਾਰੋਬਾਰ ਸਾਂਭ ਲਏ। ਸਾਡੀਆਂ ਉਮਰਾਂ ਦੇ ਜਿਹੜੇ ਲੋਕ ਸਨ, ਜਿਨ੍ਹਾਂ ਨੇ ਗੁਰੂਆਂ ਦੀ ਸੇਵਾ ਕਰਨੀ ਸੀ, ਗੁਰੂਆਂ ਦਾ ਸਤਿਕਾਰ ਕਰਨਾ ਸੀ, ਸਾਡੀ ਅੱਗੋਂ ਆਉਣ ਵਾਲੀ ਪੀੜ੍ਹੀ ਨੂੰ ਦੱਸਣਾ ਸੀ, ਉਹ ਆਪ ਹੀ ਭੁੱਲ ਗਏ। ਉਹ ਨਵੇਂ ਨਵੇਂ ਬਾਬਿਆਂ ਦੇ ਮਗਰ ਤੇ ਲੱਗੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੁੱਖ ਬਣਾ ਕੇ, ਅਕੀਦਾ ਬਣਾ ਕੇ ਤੇ ਪੈਸੇ ਇਕੱਠੇ ਕਰਦੇ ਨੇ, ਲੋਕਾਂ ਨੂੰ ਲੁੱਟਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ। ਮੈਂ ਅੱਜ ਵੀ ਕੋਈ ਸਾਡੇ ਪਿੰਡ ਦੇ ਵਿੱਚ ਸੰਤ ਆਇਆ ਸੀ ਵੱਡਾ, ਤੇ ਉੱਥੇ ਜਾ ਕੇ ਆਗੂਆਂ ਨੂੰ ਬੇਨਤੀ ਕੀਤੀ ਭਈ ਆਪਾਂ ਇਹਨੂੰ ਬੇਨਤੀ ਕਰੀਏ ਵੀ ਸਾਡੇ ਟਾਵਰ ਮੋਰਚੇ ਦੇ ਉੱਤੇ ਪਹੁੰਚਣ। ਪਰ ਸਾਡੇ ਜਿਹੜੇ ਅੱਗੇ ਬੰਦੇ ਸਨ, ਜਿਹੜੇ ਚਮਚਾਗਿਰੀ ਕਹਿ ਲਓ ਜਿਹੜੇ ਕਰਦੇ ਨੇ, ਉਹਨਾਂ ਬੰਦਿਆਂ ਨੇ ਜਵਾਬ ਦੇਤਾ ਠੋਕ ਕੇ, ਮਹਾਂਪੁਰਸ਼ਾਂ ਤੱਕ ਤੇ ਗਏ ਨਹੀਂ ਵੀ ਅਸੀਂ ਉਹਨਾਂ ਨੂੰ ਬੇਨਤੀ ਕਰੀਏ ਵੀ ਉੱਥੇ 10 ਮਿੰਟ ਵਾਸਤੇ ਉਹ ਪਹੁੰਚਣ। ਜਿਹੜੀ ਇਹ ਗੱਲ ਹੈ ਵੀ ਜਿਹੜੇ ਲੁੱਟਣ ਵਾਲੇ ਨੇ ਉਹ ਤੇ ਲੁੱਟਣਗੇ। ਜਦੋਂ ਆਪਾਂ ਆਪਣੇ ਘਰ ਖੋਲ ਕੇ ਬੈਠੇ ਹਾਂ ਵੀ ਆਓ ਸਾਨੂੰ ਲੁੱਟੋ ਰੱਜ ਕੇ, ਉਹ ਸਾਨੂੰ ਲੁੱਟ ਰਹੇ ਨੇ। ਸਾਡੀ ਇੰਨੀ ਕੁ ਅਕਲ ਕੰਮ ਕਰਨੀ ਚਾਹੀਦੀ ਏ ਭਈ ਦੇਹਧਾਰੀ ਗੁਰੂ ਨੂੰ ਸਾਡੇ ਗੁਰੂ ਖਤਮ ਕਰਕੇ ਗਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਸ਼ਬਦ ਗੁਰੂ ਦੇ ਲੜ ਲਾਇਆ। ਅਸੀਂ ਅੱਜ ਸ਼ਬਦ ਗੁਰੂ ਨੂੰ ਪਛਾਣਦੇ ਨਹੀਂ, ਦੇਹਧਾਰੀ ਬੰਦਿਆਂ ਦੇ ਮਗਰ ਫੇਰ ਭੱਜੇ ਫਿਰਨੇ ਆ। ਕੋਈ ਕਾਰਾਂ ਦਿੰਦਾ ਕਰੋੜਾਂ ਕਰੋੜਾਂ ਦੀਆਂ, ਕੋਈ ਕੁਛ ਕਰਦਾ ਜੀ, ਕੋਈ ਕੁਛ ਕਰਦਾ, ਲੇਕਿਨ ਸਾਡੇ ਗੁਰੂ ਵਾਸਤੇ ਸਾਡੇ ਕੋਲ 10 ਮਿੰਟ ਵਾਸਤੇ ਵੀ ਟਾਈਮ ਨਹੀਂ ਹੈ। ਵੇਖਣ ਦੇ ਵਿੱਚ ਆਉਂਦਾ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਇਕੱਲੇ ਪਏ ਹੋਏ ਹੁੰਦੇ ਨੇ, ਇੱਕ ਪਾਸੇ ਸੰਤ ਬੈਠਾ ਹੁੰਦਾ ਕੁਰਸੀ ਦੇ ਉੱਤੇ ਲਾ ਕੇ, ਉੱਥੇ ਸਾਰੇ ਮੱਥਾ ਟੇਕਦੇ ਹੁੰਦੇ ਨੇ, ਬਹਿੰਦੇ ਨੇ ਅੱਗੇ ਜਾ ਕੇ ਪ੍ਰਵਚਨ ਸੁਣਨ ਵਾਸਤੇ। ਕਿਹਦੇ ਪ੍ਰਵਚਨ ਸੁਣਦੇ ਨੇ? ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੇ, ਸਾਡੇ ਗੁਰੂਆਂ ਦੇ ਇਤਿਹਾਸ, ਯੋਧਿਆਂ ਦੀਆਂ ਕੁਰਬਾਨੀਆਂ ਦੇ ਇਤਿਹਾਸ ਸੁਣ ਕੇ ਖੁਸ਼ ਹੁੰਦੇ ਨੇ, ਉਹਨਾਂ ਨੂੰ ਪੈਸੇ ਦਿੰਦੇ ਨੇ। ਲੇਕਿਨ ਇੱਧਰ ਆਪਾਂ ਨੂੰ ਆਪ ਗੁਰੂ ਦੀ ਸੇਵਾ ਮਿਲੀ ਹੈ ਕਰਨ ਵਾਸਤੇ ਇਸ ਮੋਰਚੇ ਦੇ ਵਿੱਚ, ਉਹ ਅਸੀਂ ਕਰ ਨਹੀਂ ਸਕਦੇ। ਇਹ ਗੁਰੂ ਦਾ ਸਿੱਖ ਜਿਹੜਾ ਗੁਰੂ ਵਾਸਤੇ ਕੁਰਬਾਨੀ ਕਰ ਰਿਹਾ, ਅੱਜ ਸਾਰੀ ਦੁਨੀਆ ਦੇ ਵਿੱਚ ਮੈਂ ਤੇ ਕਹਾਂਗਾ ਭਈ ਸੱਚਾ ਸੁੱਚਾ ਸਿੱਖ ਅਗਰ ਕੋਈ ਹੈ ਤੇ ਬਾਬਾ ਗੁਰਜੀਤ ਸਿੰਘ ਹੈ, ਜਿਹੜਾ ਗੁਰੂਆਂ ਦੀ ਆਨ ਬਾਨ ਸ਼ਾਨ ਵਾਸਤੇ ਆਪਣਾ ਪਰਿਵਾਰ ਵੀ ਛੱਡ ਕੇ ਬੈਠਾ ਹੈ, ਦੁਨੀਆ ਨਾਲੋਂ ਨਾਤਾ ਤੋੜ ਕੇ ਜੀਵਦਿਆਂ ਮਰਿਆ ਹੋਇਆਂ ਵਾਲਾ ਕੰਮ ਕਰ ਰਿਹਾ ਹੈ। ਜਿਉਂਦਾ ਮਰਿਆ ਸ਼ਹੀਦ ਹੈ ਸਾਡਾ ਬਾਬਾ ਗੁਰਜੀਤ ਸਿੰਘ ਜਿਹੜਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਮੈਂ ਕਹਾਂਗਾ ਪਖੰਡੀਆਂ ਨੂੰ ਲੁੱਟਣ ਵਾਲਿਆਂ ਪਖੰਡੀਆਂ ਦਾ ਸਾਥ ਛੱਡ ਕੇ ਤੇ ਸੱਚੇ ਬਾਬਾ ਗੁਰਜੀਤ ਸਿੰਘ ਜੀ ਦਾ ਸਾਥ ਦਿਓ। ਆਪਣੇ ਗੁਰੂ ਦਾ ਆਨ ਬਾਨ ਸ਼ਾਨ ਵਾਸਤੇ ਆਪਣਾ ਸਹਿਯੋਗ ਕਰੋ। ਇੱਥੇ ਆ ਕੇ ਵੱਧ ਤੋਂ ਵੱਧ ਸਿੱਖ ਦਾ ਸਭ ਤੋਂ ਪਹਿਲਾ ਧਰਮ ਹੀ ਇਹ ਬਣਦਾ, ਜਿਹੜਾ ਸਿੱਖ ਏ ਉਹ ਆਪਣੇ ਧਰਮ ਨੂੰ ਨਿਭਾਉਂਦਾ ਹੋਇਆ ਸਭ ਤੋਂ ਪਹਿਲਾ ਫਰਜ਼ ਸਮਝੇ ਆਪਣਾ ਵੀ ਇੱਥੇ ਮੈਂ ਹਾਜ਼ਰੀ ਭਰਨੀ ਏ, ਗੁਰੂ ਦੀ ਸ਼ਾਨ ਵਾਸਤੇ, ਕਾਨੂੰਨ ਬਣਾਉਣ ਵਾਸਤੇ, ਸਰਕਾਰ ਨੂੰ ਦਬਾਉਣਾ ਹੈ। ਬੱਚੇ ਬੱਚੇ ਦਾ ਫਰਜ਼ ਬਣਦਾ ਹੈ, ਸਾਰੇ ਧਰਮ ਵਾਸੀਆਂ ਦਾ ਫਰਜ਼ ਬਣਦਾ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਇੱਥੇ ਇਕੱਠ ਕਰੋ ਤੇ ਸਰਕਾਰ ਨੂੰ ਉਹਨਾਂ ਦੀ ਨਾਕਾਮੀ ਜਿਹੜੀ ਹੈ ਉਹਨਾਂ ਦੇ ਸਾਹਮਣੇ ਦੱਸੋ ਉਹਨਾਂ ਨੂੰ ਵੀ ਤੁਹਾਨੂੰ ਅਸੀਂ ਆਗੂ ਬਣਾਇਆ ਸੀ ਤੇ ਸਾਡੀ ਤੁਸੀਂ ਗੱਲ ਨਹੀਂ ਸੁਣਦੇ ਹੈਗੇ। ਸੋ ਬੇਨਤੀ ਹੈ ਸਾਰੀ ਸੰਗਤ ਨੂੰ ਵੱਧ ਚੜ੍ਹ ਕੇ ਇੱਥੇ ਪਹੁੰਚਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪਤਾ ਲੱਗਿਆ ਜੀ, ਕਹਿੰਦੇ ਪਾਣੀ ਦੀ ਸਪਲਾਈ ਬੰਦ ਕਰਤੀ ਜੀ। ਮਤਲਬ ਕਿ ਸੰਗਤਾਂ ਨੂੰ, ਚਲੋ ਬੇਅਦਬੀ ਕਾਨੂੰਨ ਦੀ ਤਾਂ ਬਹੁਤ ਦੂਰ ਦੀ ਗੱਲ, ਇਹ ਚੀਜ਼ਾਂ ਮੁਗਲਾਂ ਦੇ ਸਮੇਂ ਦੇ ਵਿੱਚ ਸੁਣੀਆਂ ਸੀ, ਇਤਿਹਾਸ ਪੜ੍ਹਦੇ ਸੀ ਵੀ ਸਿੰਘਾਂ ਦੇ ਲਈ ਆਹ ਕਰਤਾ ਉਹਨਾਂ ਨੇ। ਫਿਰ ਮੈਂ ਅੰਗਰੇਜ਼ਾਂ ਦੇ ਸ਼ਾਸਨ ਦੌਰਾਨ ਵੀ ਕਈ ਘਟਨਾਵਾਂ, ਕਾਮਾਗਾਟਾ ਮਾਰੂ ਦੀ ਹੋਈ, ਜਹਾਜ਼ ਰੁਕਿਆ ਉੱਥੇ, ਉਹਨਾਂ ਦਾ ਰਸਦਾ ਪਾਣੀ ਸਭ ਕੁਝ ਬੰਦ ਕਰਤਾ ਜੀ ਸਰਕਾਰਾਂ ਨੇ। ਤੇ ਇਹ ਤਾਂ ਸਾਡੇ ਆਪਣੇ ਆਪਣੇ ਵਰਗੇ ਦਿਖਦੇ ਆ, ਫਤਿਹ ਬੁਲਾ ਕੇ ਗੱਲ ਕਰਦੇ ਆ, ਤੇ ਇਹਨਾਂ ਨੇ ਆਹ ਕੰਮ ਕੀਤੇ।
ਖਤਰਾ ਸਾਨੂੰ ਦੂਜਿਆਂ ਤੋਂ ਨਹੀਂ, ਖਤਰਾ ਤਾਂ ਸਾਨੂੰ ਇਹਨਾਂ ਤੋਂ ਹੀ ਆ। ਸਾਨੂੰ ਤਾਂ ਆਪਣਿਆਂ ਤੋਂ ਹੀ ਖਤਰਾ ਹੈ। ਆਪਣਾ ਨਹੀਂ ਮਾਰਿਆ, ਦੂਜੇ ਦਾ ਸਾਨੂੰ ਕੋਈ ਖਤਰਾ ਨਹੀਂ ਹੈਗਾ। ਉਹਦਾ ਤਾਂ ਪਤਾ ਵੀ ਆ ਦੁਸ਼ਮਣ ਆ। ਹੁਣ ਸਰੀ ਸਾਹਿਬ, ਤੁਸੀਂ ਯਕੀਨ ਮੰਨੋਗੇ, ਮੂੰਹ ਤੇ ਵਡਿਆਈ ਵਾਲੀ ਗੱਲ ਆ, ਸਾਡੇ ਪੱਤਰਕਾਰ ਭਾਈਚਾਰਾ ਵੀ ਵਿਊ ਲੈਣ ਖਾਤਰੇ ਤੁਰਿਆ ਫਿਰਦਾ। ਥੋੜੇ ਜਿਹੇ ਪੱਤਰਕਾਰ ਨੇ, ਤੁਹਾਡਾ ਮੈਂ ਦਿਲੋਂ ਫੈਨ ਆ ਵੀ ਤੁਸੀਂ ਜਿਹੜਾ ਇਸ ਉਮਰ ਦੇ ਵਿੱਚ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਪਰਮਾਤਮਾ ਤੁਹਾਡੇ ਵਰਗੀ ਸਮੱਤ ਬਖਸ਼ੇ ਪੱਤਰਕਾਰ ਭਾਈਚਾਰੇ ਨੂੰ ਵੀ, ਜਿਹੜਾ ਕਿ ਸਾਡਾ ਇਹਨਾਂ ਸਿੰਘ ਦੇ ਖਾਤਰ ਕੋਈ ਮਾੜਾ ਮੋਟਾ ਆਵਾਜ਼ ਉਠਾਈ ਜਾਵੇ। ਬਹੁਤ ਮਨ ਰੋਂਦਾ ਜੀ, ਕੀ ਕਰੀਏ ਹੁਣ, ਕੁਛ ਹੱਥ ਵੱਸ ਨਹੀਂ ਹੈਗਾ, ਕਰ ਕੀ ਸਕਦੇ ਆ। ਸਰਕਾਰਾਂ ਨੇ ਆ ਤਾਂ ਸਰਕਾਰ ਜਿਹੜਾ ਕਹਿੰਦੇ ਬਦਲਾਅ ਲੈ ਕੇ ਆਊਗਾ, ਇਹਨਾਂ ਦਾ ਜਮਾਂ ਹੀ ਪੱਟੀ ਮੇਸੇ ਕਰਤੀ। ਹੁਣ ਕਿਹੜਾ ਲੀਡਰ ਕਿੱਥੋਂ ਲੱਭੀਏ, ਕਿਹਨੂੰ ਲੱਭੀਏ, ਕਿਹਦਾ ਤੇ ਯਕੀਨ ਕਰੀਏ? ਪੱਗਾਂ ਵਾਲਿਆਂ ਤੇ ਹੀ ਸਾਡਾ ਤਾਂ ਵਿਸ਼ਵਾਸ ਹੀ ਉੱਠ ਗਿਆ ਅਸਲ 'ਚ। ਤੇ ਬਹੁਤ ਮਨ ਰੋਂਦਾ ਜਿਹਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਇਹ ਭੋਗਾਂ ਜੋਗਾ ਹੀ ਰੱਖ ਲਿਆ, ਵਿਆਹਾਂ ਸ਼ਾਦੀਆਂ ਜੋਗਾ ਰੱਖ ਲਿਆ, ਸਾਨੂੰ ਪਤਾ ਹੀ ਨਹੀਂ ਬਾਣੀ ਦੇ ਤਾਂ ਅਸੀਂ ਹੈ ਹੀ ਨਹੀਂ ਲੜਦੇ।
ਸਾਡੇ ਧਾਰਮਿਕ ਆਗੂ, ਸਾਡੇ ਪ੍ਰਚਾਰਕ ਕਿੱਥੇ ਗਏ ਜੀ, ਜਿਨ੍ਹਾਂ ਦੇ ਇੱਕ ਪੋਸਟਰ ਲੱਗਣ ਤੇ ਲੱਖਾਂ ਦੀ ਸੰਗਤ ਇਕੱਠੀ ਹੋ ਜਾਂਦੀ? ਉਹਨਾਂ ਦੀਆਂ ਜ਼ਬਾਨਾਂ ਨੂੰ ਕੀ ਦੰਦਲਾਂ ਪੈ ਗਈਆਂ ਜੀ? ਉਹ ਇੱਕ ਵਾਰ ਕਹਿ ਨਹੀਂ ਸਕਦੇ ਵੀ ਭਾਈ ਉੱਥੇ ਪੁੱਜੋ, ਗੁਰੂ ਦੇ ਲਈ ਪੁੱਜੋ, ਉੱਥੇ ਅਸੀਂ ਵੀ ਆ ਰਹੇ ਆ? ਉਹ ਵੀ ਨਹੀਂ ਆਏ ਜੀ। ਪੈਸੇ ਇਕੱਠੇ ਕਰਨ ਵਾਲਾ ਹੋਇਆ ਫਿਰ ਧਿਆਨ ਪ੍ਰਚਾਰਕਾਂ ਦਾ ਵੀ ਜੀ।
ਸਾਰੇ ਕੁਰਸੀਆਂ ਨੂੰ ਪਏ ਹੋਏ ਨੇ ਜੀ, ਸਭ ਕੁਰਸੀ
ਇਕੱਠੇ ਕਰਨ ਦੇ ਢੰਗ ਹੋ ਰਹੇ ਨੇ ਜੀ। ਗਰੀਬ ਬੰਦੇ ਦਾ ਤਾਂ ਜਿਹੜਾ ਬੰਦੇ ਜਾ ਰਹੇ ਨੇ, ਉਹਨਾਂ ਦਾ ਤਾਂ ਕੋਈ ਹੱਲੇ ਨਹੀਂ ਹੋ ਰਿਹਾ ਜੀ, ਵੀ ਇੰਨੇ ਜੀਵ ਚਲੇ ਜਾ ਰਹੇ ਨੇ, ਇੰਨੀ ਗਰੀਬ ਜਾਂ ਦੁੱਖ ਮਾਰੀ ਹੋ ਰਹੀ ਹੈ ਇੰਨੀ। ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਅਸੀਂ ਹਰ ਟਾਈਮ ਸਦਾ ਸਹਾਈ ਪਰਮਾਤਮਾ ਰਾਮ ਜੀ।
ਜੀ ਜੀ ਜੀ।
ਪ੍ਰਚਾਰਕ ਸਾਡੇ ਵਿਕ ਚੁੱਕੇ ਨੇ ਜੀ, ਪ੍ਰਚਾਰਕਾਂ ਦੇ ਪੱਲੇ ਹੀ ਨਹੀਂ ਰਿਹਾ ਕੁਛ। ਅਸਲੀ ਪ੍ਰਚਾਰ ਸੰਤ ਜਰਨੈਲ ਸਿੰਘ ਤੋਂ ਮੇਰੇ ਹਿਸਾਬ ਨਾਲ ਬਾਅਦ 'ਚ ਕੋਈ ਸਾਡਾ ਲੀਡਰ ਹੋਇਆ ਹੀ ਨਹੀਂ ਜੀ ਹੈਗਾ। ਜੇ ਹੁਣ ਜੇ ਲੀਡਰ ਸੀ, ਉਹ ਡਿਬਰੂਗੜ੍ਹ ਮਾਰਿਆ ਪਿਆ, ਜਿਹੜਾ ਸੱਚ ਬੋਲਦਾ। ਹੁਣ ਉਹਦੇ ਖਿਲਾਫ ਤੁਸੀਂ ਦੇਖੋ, ਰਾਮ ਰਹੀਮ ਨੂੰ ਤੀਜੇ ਦਿਨ ਬੇਲ ਮਿਲ ਜਾਂਦੀ ਆ, ਉਹਨੂੰ ਉਹਦੇ ਤੇ ਸਾਡੇ ਹੀ ਬੰਦੇ ਉਹਦੇ ਤੇ ਇਲਜ਼ਾਮ ਲਾ ਰਹੇ ਨੇ। ਕੀ ਕਰੋਗੇ ਤੁਸੀਂ? ਕਦੇ ਕੋਈ ਬਲਾਤਕਾਰ ਦਾ, ਕੋਈ ਕਦੇ ਉਹਦੀਆਂ ਅਸੀਂ ਆਪੇ ਲੱਤਾਂ ਖਿੱਚੀ ਜਾਂਦੇ ਹਾਂ ਦੀਪ ਸਿੱਧੂ ਦਾ ਗਾਣਾ।
ਸੋ ਬਿਲਕੁਲ ਜੀ, ਇਹ ਪਾਣੀ ਦੀ ਸਪਲਾਈ ਬੰਦ ਕੀਤੀ ਗਈ ਹੈ। ਬਹੁਤ ਮੰਦਭਾਗੀ ਗੱਲ ਹੈ ਵੈਸੇ ਇਹ, ਪਰ ਉਮੀਦ ਕਰਦੇ ਹਾਂ ਵੀ ਸਾਡੀ ਇਸ ਖਬਰ ਤੋਂ ਬਾਅਦ ਜ਼ਰੂਰ ਸਰਕਾਰ ਨੂੰ ਸ਼ਰਮ ਆਊਗੀ, ਨਹੀਂ ਤਾਂ ਫਿਰ ਜਿੰਨਾ ਕੁ ਜਦੋਂ ਤੱਕ ਨਹੀਂ ਚੱਲੂਗਾ ਤਾਂ ਉਦੋਂ ਤੱਕ ਕੁਛ ਨਾ ਕੁਛ ਅਸੀਂ ਕਰਦੇ ਰਹਾਂਗੇ। ਪਰ ਇਹ ਸੰਗਤਾਂ ਆ ਰਹੀਆਂ ਜੀ ਇਹਨਾਂ ਦੇ ਸਵਾਗਤ ਦੇ ਲਈ। ਠੀਕ ਹੈ, ਬੇਅੰਤ ਕਾਨੂੰਨ ਤੁਸੀਂ ਬਣਾਉਣੇ, ਕਦੋਂ ਬਣਾਉਣੇ ਉਹ ਵੱਖਰੀ ਗੱਲ ਹੈ, ਪਰ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਮਨਵਿੰਦਰ ਸਿੰਘ ਟਿਵਾਣਾ ਨਾਲ ਜਗਦੀਪ ਸਿੰਘ ਥਲੀ, Punjabi lok channel.